ਅੱਜ ਕੱਲ੍ਹ ਦੇ ਯੁੱਗ ਵਿੱਚ ਭਰਾ ਹੀ ਭਰਾ ਦਾ ਵੈਰੀ ਬਣ ਗਿਆ। ਚੰਦ ਪੈਸਿਆਂ ਲਈ ਭਰਾ ਹੀ ਭਰਾ ਦਾ ਜਾਨੀ ਦੁਸ਼ਮਣ ਬਣ ਗਿਆ। ਐਸਾ ਇੱਕ ਮਾਮਲਾ kapurthala ਦੇ ਸਰਕਾਰੀ ਸਿਵਲ ਹਸਪਤਾਲ 'ਚੋਂ ਸਾਹਮਣੇ ਆਇਆ ਹੈ, ਜਿੱਥੇ ਭਰਾ ਹੀ ਭਰਾ ਦੇ ਘਰ JCB machine ਦੇ ਨਾਲ ਤੋੜ ਭੰਨ ਕਰਨ ਪਹੁੰਚਿਆ ਤੇ ਭਰਾ ਤੇ ਜਾਨਲੇਵਾ ਹਮਲਾ ਕਰਦਾ ਹੋਇਆ ਦਿਖਿਆ। ਆਓ ਦੇਖੀਏ ਪੂਰੀ ਵੀਡੀਓ।
ਜਾਨਲੇਵਾ ਹਮਲਾ ਕਰ ਦਿੱਤਾ। ਉਹਨਾਂ ਨੇ ਬਹੁਤ ਜ਼ਿਆਦਾ ਕੁੱਟਿਆ, ਨਾਲ ਬੰਦੇ ਵੀ ਹੋਰ ਬੁਲਾਏ ਸੀ ਉਹਨਾਂ ਨੇ ਅਤੇ ਉਹਨਾਂ ਨੂੰ ਬਹੁਤ ਜ਼ਿਆਦਾ ਕੁੱਟਿਆ ਅਤੇ ਬੇਹੋਸ਼ ਹੋ ਕੇ ਡਿੱਗ ਗਏ ਸੀਗੇ। ਬਾਅਦ 'ਚ ਉਹਨਾਂ ਨੂੰ ਲੈ ਕੇ ਚੱਕ ਕੇ ਹੋਸਪਿਟਲ ਲੈ ਕੇ ਆਏ ਹਾਂ। ਹੁਣ ਪੁਲਿਸ ਪ੍ਰਸ਼ਾਸਨ ਅਸੀਂ ਮੰਗ ਕਰਦੇ ਹਾਂ ਕਿ ਸਾਡਾ ਇਨਸਾਫ ਕੀਤਾ ਜਾਵੇ।
ਕਿਹੜੇ ਕਿਹੜੇ ਬੰਦੇ ਸੀ ਤੇ ਕੀ ਨਾਮ ਸੀ ਉਹਨਾਂ ਦਾ?
ਮੇਰਾ ਚਾਚਾ ਸੀਗਾ ਗੁਰਵਿੰਦਰ ਸਿੰਘ ਸੀਗਾ, ਮੇਰੇ ਦਾਦਾ ਲਾਭ ਸਿੰਘ ਅਤੇ ਮੇਰੀ ਦਾਦੀ ਸੀਤੋ ਕੌਰ ਅਤੇ ਮੇਰੀ ਭੂਆ ਹੈਗੀ ਗੁਰਮੇਲ ਕੌਰ ਅਤੇ ਮੇਰਾ ਫੁੱਫੜ ਫਕੀਰ ਸਿੰਘ ਅਤੇ ਮੁੰਡੇ ਬਾਕੀ ਜਿਹੜੇ ਉਹਨਾਂ ਨੇ ਜਿਹੜੇ ਸੱਦੇ ਸੀ, ਉਹਨਾਂ ਨੂੰ ਅਸੀਂ ਜਾਣਦੇ ਨਹੀਂ ਕਿ ਕੌਣ ਸੀਗੇ ਜੀ।
ਤਾਂ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਹੋ?
ਅਸੀਂ ਇਨਸਾਫ ਹੋਣਾ ਚਾਹੀਦਾ ਸਾਡੇ ਨਾਲ ਜੀ, ਬਹੁਤ ਸਾਡੇ ਨਾਲ ਧੱਕਾ ਕੀਤਾ ਗਿਆ ਸਾਡੇ ਨਾਲ ਜੀ। ਅੱਗੇ ਪਰਚੇ ਕਰ ਕਰਕੇ ਸਾਨੂੰ ਬੇਵਸ ਕਰਤਾ ਜੀ। ਜੇ ਅਸੀਂ ਕਿ ਪੁਲਿਸ ਕੋਲ ਜਾਂਦੇ, ਸਾਨੂੰ ਮਾਰਨ ਨੂੰ ਪੈਂਦੇ, ਪਰ ਸਾਨੂੰ ਕਹਿੰਦੇ ਕਿ ਤੁਹਾਨੂੰ ਸਾਰੇ ਪਰਿਵਾਰ ਨੂੰ ਤੁਹਾਨੂੰ ਮਾਰ ਦੇਣਾ।
ਕਿੰਨੀ ਜਗ੍ਹਾ ਵਾ ਤੇ ਜਿਹਨੂੰ ਲੈ ਕੇ ਇਹ ਸਾਰਾ ਮਾਮਲਾ?
ਸਾਡਾ ਘਰ ਘਰ ਹੀ ਹੈ ਸਾਡਾ ਜੀ, ਘਰ ਦੇ ਪਿੱਛੇ ਰੌਲਾ ਪੈਣ ਡਿਆ ਜੀ। ਸਾਡਾ ਘਰ ਹੀ ਰੌਲਾ ਪੈਣ ਡਿਆ ਬਸ। ਘਰ ਅਸੀਂ ਆਪਣਾ ਬਣਾਇਆ ਹੈਗਾ, ਉਹ ਕਹਿੰਦੇ ਢਾਹ ਦੇਣਾ ਤੁਹਾਨੂੰ, ਇੱਥੋਂ ਭਜਾਉਣਾ, ਕਿਤੇ ਬਾਹਰ ਨਿਕਲੋ ਇੱਥੋਂ, ਭੱਜੋ ਤੁਸੀਂ। ਇਹ ਸਾਡਾ ਜੱਦੀ ਪੁਸ਼ਤੀ ਘਰ ਹੈਗਾ ਜੀ ਸਾਡਾ ਬਜ਼ੁਰਗਾਂ ਦਾ।
ਕੀ ਨਾਮ ਹੈ ਜੀ ਆਪਣਾ?
ਸੋਹਣ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਮਸ਼ਹੂਰ।
ਹਾਂਜੀ, ਕੀ ਗੱਲ ਕੀ ਹੋਈ ਸੀ?
ਬਸ ਗੱਲ ਹੋ ਗਈ, ਘਰ ਢਾਉਂਦੇ ਸੀਗੇ ਅਤੇ ਲੜਾਈ ਹੋ ਗਈ ਬਸ। ਮੈਂ ਇਕੱਲਾ ਸੀਗਾ ਅਤੇ ਉਹ ਜਾਂ ਸਾਰੇ ਜਣੇ ਸੀਗੇ, ਚਾਰ ਪੰਜ ਛੇ ਜਣੇ ਸੀਗੇ ਅਤੇ ਉਹ ਫਿਰ ਪੈ ਗਏ, ਚੱਕ ਕੇ ਲੈ ਗਏ, ਕੁੱਟਿਆ ਮਾਰਿਆ। ਮੈਂ ਤਾਂ ਪਹਿਲੇ ਮਰੀਜ਼ ਸੀਗਾ ਮਹਾਰਾਜ ਜੀ, ਹੈਂ, ਨਾ ਮੇਰੇ ਕੰਮ ਹੁੰਦਾ ਸੀ ਨਾ ਕੋਈ ਹੋਰ। ਉਹ ਇਕੱਲਾ ਦੇਖ ਕੇ ਨਿਆਣੇ ਬੱਚੇ ਮੇਰੇ ਕੰਮ ਗਏ ਸੀਗੇ ਅਤੇ ਮੈਨੂੰ ਤਾਂ ਉੱਥੇ ਪਤਾ ਨਹੀਂ ਲੱਗਾ। ਬਾਅਦ 'ਚ ਮੈਂ ਤਾਂ ਕੁੱਟਿਆ ਜਦੋਂ ਮਾਰਿਆ, ਮੈਨੂੰ ਤਾਂ ਪਤਾ ਨਹੀਂ ਲੱਗਾ ਵੀ ਕੀ ਹੋਇਆ ਕੀ ਨਹੀਂ। ਬਸ ਇੰਨੀ ਗੱਲ ਹੋਈ ਮੇਰੇ, ਮੈਨੂੰ ਪਤਾ ਨਹੀਂ ਲੱਗਾ ਬਾਅਦ 'ਚ ਕਿੱਥੇ ਮੈਨੂੰ ਲੈ ਕੇ ਗਏ, ਕਿੱਥੇ ਮੈਨੂੰ ਨਹੀਂ।
ਕੀ ਕਾਰਨ ਕੀ ਸੀ ਲੜਾਈ ਦਾ?
ਹਾਂਜੀ, ਲੜਾਈ ਘਰ ਢਾਉਂਦੇ ਸੀ ਨਾ, ਲੜਾਈ ਤਾਂ ਇਸੇ ਕਰਕੇ ਸੀਗੀ, ਘਰ ਢਾਉਣ ਦੀ ਲੜਾਈ ਸੀਗੀ ਨਾ।
ਅੱਛਾ, ਜ਼ਬਰਦਸਤੀ ਤੁਹਾਡਾ ਘਰ ਢਾਹਣ ਆਏ ਸੀ?
ਹਾਂਜੀ, ਜ਼ਬਰਦਸਤੀ।
ਤੇ ਜਿਹਨੂੰ ਰੋਕਿਆ ਤਾਂ ਤੁਹਾਡੇ ਉੱਤੇ ਹਮਲਾ ਕੀਤਾ, ਕਹਿਣ ਦਾ ਮਤਲਬ?
ਉਹ ਪਤਾ ਕੀ ਕਹਿੰਦੇ ਅੱਗੋਂ ਸਾਨੂੰ।
ਕਿਹੜੇ ਕਿਹੜੇ ਬੰਦੇ ਸੀ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ?
ਮਤਲਬ ਵੀ ਕਹਿਣ ਦਾ ਮਤਲਬ ਹੁਣ ਮਤਲਬ ਡੀਸੀ ਕਹਿੰਦਾ ਸਾਨੂੰ ਡੀਸੀ ਦੇ ਆਰਡਰ ਆ ਗਏ, ਜਦ ਕੋਈ ਰੋਕ ਨਹੀਂ ਸਕਦਾ ਇਹ ਕੰਮ ਤੋਂ, ਇੱਦਾਂ ਕਰਕੇ।
ਕਿਹੜੇ ਬੰਦੇ ਸੀ, ਕੀ ਨਾਮ ਆ?
ਨਾਮ ਸੀਗਾ ਵੀ ਉਹ ਮਾਤਾ ਸੀਗੀ, ਇੱਕ ਤੂੰ ਸੀਗਾ, ਠੀਕ ਹੈ ਜੀ, ਇੱਕ ਮਤਲਬ ਸਾਡਾ ਪ੍ਰਾਹੁਣਾ ਸੀਗਾ ਅਤੇ ਇੱਕ ਕੁੜੀ ਸੀਗੀ ਅਤੇ ਇੱਕ ਮੁੰਡਾ ਸੀਗਾ ਅਤੇ ਬਾਕੀ ਜਿਹੜੇ ਹੋਰ ਸੀਗੇ ਉਹਨੂੰ ਮੈਨੂੰ ਪਤਾ ਨਹੀਂ ਲੱਗਾ।
ਤਾਂ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕੀ ਕਰਦੇ?
ਸਾਫ਼ ਹੋਣਾ ਚਾਹੀਦਾ, ਹੋਰ ਆਪਾਂ ਕੀ ਕਰਨਾ ਜੀ।